ਹਾਂਜੀ, ਇੱਧਰ ਆਪਣੀ ਸਬਜ਼ੀ ਬਣ ਗਈ ਆ। ਅੱਜ ਮੈਂ ਮਟਰ ਪਨੀਰ ਬਣਾਇਆ ਵਾ ਤੇ ਕੱਲ੍ਹ ਮੈਂ ਕੰਮ 'ਤੇ ਜਾਣ ਤੋਂ ਪਹਿਲਾਂ ਉਹ ਕਰਕੇ ਪਨੀਰ ਬਣਾ ਕੇ ਰੱਖ ਗਈ ਸੀਗੀ ਤੇ ਅੱਜ ਮੈਂ ਸੁਬਾਹ ਤੜਕਾ ਲਾਤਾ। ਤੇ ਹੁਣ ਇਹਦੇ ਵਿੱਚ ਮੇਥੀ ਤੇ ਧਨੀਆ ਹੈ ਨਹੀਂ ਸੀਗਾ, ਹੁਣ ਮੈਂ ਇਹਨਾਂ ਨੂੰ ਫੋਨ ਲਾਇਆ ਵੀ ਆਉਣ ਲੱਗੇ ਲੈ ਆਇਓ, ਫਿਰ ਉਹ ਕੱਟ ਕੇ ਤੇ ਆਪਾਂ ਵਿੱਚ ਉੱਪਰ ਦੀ ਪਾ ਦਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਅੱਜ ਵੀਡੀਓ, ਤੇ ਆਪਾਂ ਕਈ ਦਿਨਾਂ ਬਾਅਦ ਅੱਜ ਵੀਡੀਓ ਬਣਾ ਰਹੇ ਹਾਂ ਤੇ ਉਹਦਾ ਕਾਰਨ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਆਪਾਂ ਨੂੰ ਬਹੁਤ ਕਮੈਂਟ ਆਉਂਦੇ ਸੀ ਜਿਹੜੇ ਆਪਣੇ ਨਾਲ ਭੈਣਾਂ ਜੁੜੀਆਂ ਆਪਣੀਆਂ ਵੀਡੀਓ ਵੇਖਦੀਆਂ ਵਾ ਵੀ ਦੀਦੀ ਕਿੰਨੇ ਦਿਨ ਹੋ ਗਏ ਤੁਸੀਂ ਵੀਡੀਓ ਨਹੀਂ ਬਣਾਉਂਦੇਗੇ, ਨਾ ਤੁਸੀਂ ਵੀਡੀਓ 'ਚ ਆਉਂਦੇ ਆ। ਮੈਂ ਕਿਹਾ ਚਲੋ ਅੱਜ ਤੁਸੀਂ ਵੀ ਹੁਣ ਆਪਣੇ ਇੱਕ ਤਰ੍ਹਾਂ ਦੀ ਫੈਮਿਲੀ ਹੋਈ ਆ YouTube ਜਿਹੜੇ ਆਪਾਂ ਨੂੰ ਵੇਖਦੇ ਆ, ਆਪਣੀ ਵੀਡੀਓ ਵੇਖਦੇ ਆ, ਤੇ ਜਿਨ੍ਹਾਂ ਨੂੰ ਚਲੋ ਪਤਾ ਵਾ ਆਪਣੇ ਭੈਣ ਭਰਾ ਨੇੜੇ ਆ ਕੋਲੇ ਆ, ਤੇ ਮੈਂ ਕਿਹਾ ਜਿਨ੍ਹਾਂ ਨੂੰ ਨਹੀਂ ਪਤਾ ਗਾ, ਕਹਿੰਦੇ ਵੀਡੀਓ ਨਹੀਂ ਪਾਉਂਦੇ, ਨਾ ਤੁਸੀਂ ਕੋਈ ਦੀਵਾਲੀ ਦੀ ਵੀਡੀਓ ਪਾਈ ਆ, ਵੀ ਤੁਸੀਂ ਦੀਵਾਲੀ ਤੋਂ ਪਹਿਲਾਂ ਤਾਂ ਇੰਨਾ ਐਂ ਸ਼ੋਪਿੰਗ ਕੀਤੀ ਸੀ ਵੀ ਆਹ ਕਰਾਂਗੇ ਜੋ ਕਰਾਂਗੇ, ਵੀ ਤੁਸੀਂ ਦੀਵਾਲੀ ਦੀ ਵੀ ਕੋਈ ਵੀਡੀਓ ਨਹੀਂ ਪਾਈ ਗੀ। ਤੇ ਮੈਂ ਕਿਹਾ ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦੀਵਾਲੀ ਤੋਂ 2 ਕੁ ਦਿਨ ਪਹਿਲਾਂ ਮੇਰੇ ਮਾਸੀ ਜੀ ਸੀਗੇ, ਤਾਈ ਜੀ ਵੀ ਸੀ, ਤਾਈ ਜੀ ਸੀਗੇ ਨਾਲੇ, ਤੇ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਅਚਾਨਚੱਕ ਹੀ ਵੀ ਬਾਥਰੂਮ 'ਚ ਉਹਨਾਂ ਨੂੰ ਅਟੈਕ ਆ ਗਿਆ ਤੇ ਉੱਥੇ ਵਿਚਾਰੇ ਪੂਰੇ ਹੋ ਗਏ ਸੀਗੇ, ਜਿਹਦੀ ਵਜ੍ਹਾ ਕਰਕੇ ਵੀ ਮਨ ਕਾਫੀ ਦਿਨ ਵੀ ਬਹੁਤ ਉਦਾਸ ਰਿਹਾ। ਫਿਰ ਹੁਣ ਕਰ ਤਾਂ ਕੀ ਸਕਦੇ ਹਾਂ, ਇੱਥੇ ਦੂਰ ਬੈਠੇ ਹਾਂ ਤੇ ਪਰ ਮਨ ਬਹੁਤ ਜ਼ਿਆਦਾ ਦੁਖੀ ਰਿਹਾ। ਕਿਸੇ ਵੀ ਚੀਜ਼ ਨੂੰ ਕਿਸੇ ਵੀ ਨੂੰ ਦਿਲ ਨਹੀਂ ਕਰਦਾ ਸੀ, ਬਸ ਕੰਮ 'ਤੇ ਜਾਣਾ ਇੱਕ ਮਜਬੂਰੀ ਸੀ, ਜਾਣਾ ਪੈਂਦਾ ਸੀਗਾ, ਕੀ ਕਰ ਸਕਦੇ ਸੀਗੇ। ਤੇ ਕਹਿੰਦੇ ਹੁੰਦੇ ਇਹੀ ਤਾਂ ਪਰਦੇਸੀਆਂ ਦੀਆਂ ਮਜਬੂਰੀਆਂ ਹੁੰਦੀਆਂ। ਤੇ ਫਿਰ ਪਰ ਮਨ ਬਹੁਤ ਖਰਾਬ ਰਿਹਾ, ਉਹਦੀ ਵਜ੍ਹਾ ਕਰਕੇ ਆਪਾਂ ਨਾ ਕੋਈ ਵੀਡੀਓ ਬਣਾਈ ਨਾ ਪਾਈ। ਤੇ ਉਹ ਕਿਉਂਕਿ ਉੱਥੇ ਉੱਧਰ ਇੰਡੀਆ ਫੋਨ ਲਾ ਲੈਂਦੇ ਸੀ, ਉੱਧਰ ਗੱਲਾਂ ਬਾਤਾਂ ਕਰ ਲੈਂਦੇ ਸੀਗੇ। ਤੇ ਬਾਕੀ ਬਾਅਦ 'ਚ ਜਿਵੇਂ ਜਿਵੇਂ ਇੱਥੇ ਕਿਸੇ ਭੈਣ ਭਰਾ ਨੂੰ ਪਤਾ ਲੱਗੀ ਜਾਂਦਾ ਸੀਗਾ, ਤੇ ਉਹ ਭੈਣਾਂ ਮੇਰੀਆਂ ਫਰੈਂਡਾਂ ਉਹ ਵੀ ਆਉਂਦੀਆਂ ਮੇਰੇ ਕੋਲੇ ਆ ਜਾਂਦੀਆਂ ਸੀਗੀਆਂ ਮਾਸੀ ਜੀ ਦਾ ਕਰਕੇ। ਤੇ ਬਾਕੀ ਮੇਰਾ ਫੋਨ ਵੀ ਉੱਧਰ ਹੀ ਸੀਗਾ ਵਲੋਗਾਂ ਵਾਲਾ, ਅੱਜ ਹੀ ਮੈਂ ਮੰਗਵਾਇਆ ਸੁਬਾਹ। ਤੇ ਮੈਂ ਕਿਹਾ ਫੋਨ ਇੱਧਰ ਫੜਾ ਜਾਓ, ਕਿਉਂਕਿ ਉਹ ਉੱਧਰ ਵੀਡੀਓ ਆਪਦੀਆਂ ਬਣਾ ਬਣੂ ਕੇ ਵੀ ਚੱਲ ਜੇ ਮਾੜਾ ਮੋਟਾ ਮਾਰਕੀਟ ਵਗੈਰਾ ਜਾਂਦੇ ਸੀ ਉਹ ਬਣਾ ਲੈਂਦੇ ਸੀਗੇ ਤੇ ਉਹ ਪਾ ਦਿੰਦੇ ਸੀਗੇ। ਤੇ ਮੈਂ ਇਸ ਕਰਕੇ ਮੈਂ ਨਾ ਤਾਂ ਕੋਈ ਵੀਡੀਓ ਬਣਾਈ ਆ ਤੇ ਨਾ ਹੀ ਮੈਂ ਫਿਰ ਪਾਈ। ਉਹ ਤੋਂ ਬਾਅਦ ਅੱਜ ਮੈਂ ਕਿਹਾ ਚਲੋ ਹੁਣ ਮੈਂ ਕੰਮ 'ਤੇ ਜਾਣ ਨੂੰ ਤਿਆਰ ਬੈਠੀ ਸੀਗੀ, ਚਾਹ ਪੀਣ ਲੱਗੀ ਸੀ, ਮੈਂ ਕਿਹਾ ਚਲੋ ਸਟਾਰਟਿੰਗ ਕਰਦੀ ਹਾਂ ਵੀਡੀਓ ਦੀ, ਅੱਜ ਵੀਡੀਓ ਪਾਉਂਦੇ ਹਾਂ ਆਪਾਂ। ਤੇ ਕਹਿੰਦੇ ਹੁੰਦੇ ਆ ਵੀ ਜਿਹੜੇ ਦੁੱਖ ਸੁੱਖ ਆ ਜ਼ਿੰਦਗੀ 'ਚ ਉਹ ਤਾਂ ਬਹੁਤ ਹੁੰਦੇ ਆ, ਚੱਲਦੇ ਰਹਿੰਦੇ ਆ। ਆਏਂ ਨਹੀਂ ਵੀ ਆਪਾਂ ਵੀ ਹਮੇਸ਼ਾ ਸੁਖੀ ਹਾਂ, ਕਿਉਂਕਿ ਦੇਖਣ ਨੂੰ ਆਪਾਂ ਲੱਗਦੇ ਹਾਂ, ਦੁੱਖ ਆਪਣੇ ਹੁੰਦੇ ਆ ਜ਼ਿੰਦਗੀ 'ਚ, ਪਰ ਆਪਾਂ ਨੂੰ ਕੋਈ ਉਮੀਦ ਹੁੰਦੀ ਆ ਹੈ ਨਾ, ਚਲੋ ਪਰਮਾਤਮਾ ਇੱਕ ਨਾ ਇੱਕ ਦਿਨ ਸਾਰਾ ਕੁਛ ਠੀਕ ਕਰ ਦੂਗਾ। ਕੋਈ ਵੀ ਆਪਣੇ ਜ਼ਿੰਦਗੀ 'ਚ ਦੁੱਖ ਹੁੰਦੇ ਆ, ਕਹਿੰਦੇ ਹੁੰਦੇ ਆ ਕਿ ਦੁੱਖ ਤੇ ਸੁੱਖ ਆ ਜਿਹੜਾ ਉਹ ਜ਼ਿੰਦਗੀ ਦੇ ਦੋ ਪਹਿਲੂ ਆ। ਜੇ ਦੁੱਖ ਆ ਉਹ ਵੀ ਨਹੀਂ ਹਮੇਸ਼ਾ ਰਹਿਣਾ, ਸੁੱਖ ਆਉਂਦਾ। ਜੇ ਸੁੱਖ ਆ ਉਹ ਵੀ ਨਹੀਂ ਹਮੇਸ਼ਾ ਰਹਿੰਦਾ ਤੇ ਕੋਈ ਨਾ ਕੋਈ ਦੁੱਖ ਆਉਂਦਾ ਹੀ ਆ। ਵੀ ਚਲੋ ਦੁੱਖ ਹੋਣ ਦੇ ਬਾਵਜੂਦ ਵੀ ਚਲੋ ਆਪਾਂ ਤੁਰੇ ਫਿਰਦੇ ਰਹਿੰਦੇ ਹਾਂ ਵੀ ਚਲੋ ਕੋਈ ਨਾ, ਇੱਕ ਨਾ ਇੱਕ ਦਿਨ ਸਾਰਾ ਕੁਛ ਠੀਕ ਹੋ ਜਾਊਗਾ। ਤੇ ਪਰ ਕਹਿੰਦੇ ਹੁੰਦੇ ਜਿਹੜਾ ਮੌਤ ਦਾ ਦੁੱਖ ਆ ਨਾ, ਇਹ ਸਭ ਤੋਂ ਵੱਡਾ ਦੁੱਖ ਹੁੰਦਾ ਵਾ। ਵੀ ਮੌਤ ਜਦੋਂ ਕਿਸੇ ਦੀ ਹੋ ਜਾਂਦੀ ਆ, ਇਹ ਉਦੋਂ ਸਬਰ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਹੁਣ ਜਿਹੜਾ ਇਹ ਆਪਣੇ ਕੋਲੋਂ ਜੀਅ ਚਲਿਆ ਗਿਆ ਵੀ ਉਹਨੇ ਆਪਾਂ ਨੂੰ ਵਾਪਸ ਮਿਲਣਾ ਨਹੀਂ, ਬਸ ਸਿਰਫ ਉਹਦੀਆਂ ਯਾਦਾਂ ਹੀ ਰਹਿ ਜਾਂਦੀਆਂ। ਤੇ ਪਰ ਇਸ ਟਾਈਮ 'ਤੇ ਸਿਰਫ ਸਬਰ ਕਰਨ ਦੀ ਲੋੜ ਹੁੰਦੀ ਆ। ਹੁਣ ਭੈਣ ਆ ਮਾਸੀ ਜੀ ਦੀ ਬੇਟੀ, ਬਸ ਉਹਨਾਂ ਨੂੰ ਐਂ ਕਹਿੰਦੇ ਆ ਸਾਰੇ ਵੀ ਪੁੱਤ ਹੋਰ ਕੀ ਕਰ ਸਕਦੇ ਆ, ਵੀ ਹੁਣ ਸਬਰ ਕਰ। ਕਹਿੰਦੇ ਤਾਂ ਹੁੰਦੇ ਆ ਵੀ ਜਿਹੜੀਆਂ ਮਾਵਾਂ ਹੁੰਦੀਆਂ ਨਾ, ਤੇ ਵੀ ਮਾਵਾਂ ਧੀਆਂ ਦਾ ਰਿਸ਼ਤਾ ਹੀ ਇੱਦਾਂ ਦਾ ਹੁੰਦਾ ਵਾ, ਤੇ ਵੀ ਭੁਲਾਉਣੀਆਂ ਤਾਂ ਬਹੁਤ ਔਖੀਆਂ ਹੋ ਜਾਂਦੀਆਂ, ਭੁਲਾ ਨਹੀਂ ਸਕਦੇ ਆਪਾਂ ਮਾਵਾਂ ਨੂੰ। ਤੇ ਪਰ ਆਪਾਂ ਕਰ ਵੀ ਕੀ ਸਕਦੇ ਹਾਂ, ਕਿਉਂਕਿ ਇਹ ਜਿਹੜਾ ਮੌਤ ਆ ਉਹ ਇੱਕ ਸੱਚਾਈ ਆ, ਰੱਬ ਨੇ ਇਹ ਬਣਾਈ ਹੋਈ ਆ। ਤੇ ਪਰ ਜਦੋਂ ਕੋਈ ਇੱਦਾਂ ਦੀ ਅਚਾਨਚੱਕ ਮੌਤ ਹੋ ਜਾਂਦੀ ਆ ਤੇ ਉਹ ਸਬਰ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਵਾ। ਤੇ ਪਰ ਚਲੋ ਕੁਛ ਕਰ ਨਹੀਂ ਨਾ ਸਕਦੇ ਮੌਤ ਦੇ ਅੱਗੇ, ਕਹਿੰਦੇ ਹੁੰਦੇ ਆ ਮੌਤ ਅੱਗੇ ਕੋਈ ਵੀ ਕੁਛ ਨਹੀਂ ਕਰ ਸਕਦਾ ਗਾ। ਤੇ ਬਾਕੀ ਕੋਈ ਵੀ ਦੁੱਖ ਹੁੰਦੇ ਆ, ਦੁੱਖ ਤਾਂ ਜ਼ਿੰਦਗੀ 'ਚ ਚੱਲਦੇ ਹੀ ਆ, ਉਹਨਾਂ ਦੀ ਆਪਾਂ ਨੂੰ ਉਮੀਦ ਹੁੰਦੀ ਆ ਵੀ ਕਿਸੇ ਨਾ ਕਿਸੇ ਦਿਨ ਚੱਲ ਠੀਕ ਹੋ ਜਾਊਗਾ, ਪਰਮਾਤਮਾ ਸਾਰਾ ਕੁਛ ਠੀਕ ਕਰ ਦੂਗਾ, ਪਰਮਾਤਮਾ 'ਤੇ ਆਪਾਂ ਭਰੋਸਾ ਰੱਖਦੇ ਹਾਂ। ਪਰ ਇੱਥੇ ਆ ਕੇ ਆਪਾਂ ਕੁਛ ਵੀ ਨਹੀਂ ਕਰ ਸਕਦੇ। ਤੇ ਉਹਦੀ ਵਜ੍ਹਾ ਕਰਕੇ ਹੀ ਬਸ ਕਾਫੀ ਦਿਨ ਆਏ ਮਨ ਬਹੁਤ ਉਦਾਸ ਰਿਹਾ, ਕਿਉਂਕਿ ਜੋ ਗੱਲ ਆ ਦਿਲ 'ਚੋਂ ਨਿਕਲਦੀ ਤਾਂ ਨਹੀਂ ਗੀ ਤੇ ਦਿਲ 'ਚ ਰਹਿੰਦੀ ਹੋਈ ਆ, ਕਿਉਂਕਿ ਜਦੋਂ ਆਪਣਾ ਚਲਿਆ ਜਾਂਦਾ ਹੈ ਨਾ, ਉਹਦੀ ਘਾਟ ਤਾਂ ਆਪਾਂ ਨੂੰ ਹਮੇਸ਼ਾ ਹੀ ਮਹਿਸੂਸ ਹੁੰਦੀ ਆ। ਤੇ ਬਾਕੀ ਮਾਸੀ ਜੀ ਨਾਲ ਸਾਡੀ ਨਾਲ ਪਿਆਰ ਬਹੁਤ ਸੀਗਾ, ਸਾਡਾ ਮਾਂ ਵਾਂਗੂ ਹੀ ਸੀ, ਕਿਉਂਕਿ ਅਸੀਂ ਇਕੱਠੇ ਰਹਿੰਦੇ ਸੀਗੇ। ਤੇ ਬਾਅਦ 'ਚ ਜਦੋਂ ਅਸੀਂ ਕਾਫੀ ਵੱਡੇ ਹੋ ਗਏ ਸੀ, ਉਦੋਂ ਅਲੱਗ ਅਲੱਗ ਰਹਿਣ ਲੱਗੇ, ਪਰ ਫਿਰ ਵੀ ਸਾਡਾ ਬੱਚਿਆਂ ਦਾ ਆਪਸ ਵਿੱਚ ਬਹੁਤ ਪਿਆਰ ਆ, ਇੱਕ ਦੂਜੇ ਦੇ ਮਤਲਬ ਅਸੀਂ ਘਰੇ ਰਹਿਣਾ, ਆਉਣਾ ਜਾਣਾ। ਤੇ ਉਸ ਦਿਨ ਜਦੋਂ ਅਚਾਨਚੱਕ ਸੁਬਾਹ ਇਹ ਖਬਰ ਮਿਲੀ, ਬਹੁਤ ਮਨ ਬਹੁਤ ਜ਼ਿਆਦਾ ਦੁਖੀ ਹੋਇਆ। ਮੇਰਾ ਭਰਾ ਹੁਣੇ ਆਇਆ, ਉਹਨੂੰ ਤਾਂ ਹਜੇ ਵਿਚਾਰੇ ਨੂੰ ਮਹੀਨਾ ਨਹੀਂ ਹੋਇਆ, ਉਹ ਬਹੁਤ ਜ਼ਿਆਦਾ ਘਰੇ ਬਹੁਤ ਰੋਵੇ, ਕਿਉਂਕਿ ਕਹਿੰਦਾ ਮਾਸੀ ਜੀ ਮੈਨੂੰ ਵਾਰ ਵਾਰ ਐਂ ਕਹੀ ਜਾਂਦੇ ਸੀ, ਪੁੱਤ ਤੁਹਾਡੇ ਆਉਂਦਿਆਂ ਨੂੰ ਖਨੀ ਮੈਂ ਹੋਊਂਗੀ, ਖਨੀ ਨਹੀਂ ਹੋਊਂਗੀ, ਹੈ ਨਾ। ਤੇ ਇੱਦਾਂ ਨਹੀਂ ਪਤਾ ਨਹੀਂ ਹੁੰਦਾ ਗਾ ਨਾ, ਮੌਤ ਜਿਹੜੀ ਆ ਨਾ ਉਹ ਸੱਚੀ ਆ, ਮੌਤ ਅੱਗੇ ਬੰਦਾ ਕੁਛ ਵੀ ਨਹੀਂ ਕਰ ਸਕਦਾ ਗਾ, ਇੱਕ ਸਬਰ ਹੀ ਹੁੰਦਾ। ਤੇ ਬਾਕੀ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਉਹਨੂੰ ਆਪਣੇ ਚਰਨਾਂ ਵਿੱਚ ਮਾਸੀ ਜੀ। ਹਾਂਜੀ, ਹੁਣ ਮੈਂ ਰੈਸਟੋਰੈਂਟ 'ਤੇ ਆ ਗਈ ਸੀਗੀ ਤੇ ਹੁਣ ਬਾਕੀ ਸਾਰੇ ਤਾਂ ਖਾਣ ਲੱਗੇ ਸੀ ਤੇ ਮੈਂ ਫਰੂਟ ਖਾਂਦੀ ਸੀਗੀ, ਕਿਉਂਕਿ ਮੈਂ ਰੋਟੀ ਘਰੇ ਖਾ ਲੈਂਦੀ ਹਾਂ, ਮੇਰੀ ਆਦਤ ਆ, ਮੈਂ ਸੁਬਾਹ ਜਲਦੀ ਉੱਠਦੀ ਕਰਕੇ ਕੰਮ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਖਾ ਲੈਂਦੀ ਹੁੰਦੀ ਹਾਂ 10 ਕੁ ਵਜੇ ਰੋਟੀ। ਤੇ ਇਹ ਸਾਰੇ 11, 11:30 ਵਜੇ ਖਾਂਦੇ ਆ, ਉਦੋਂ ਫਿਰ ਮੈਂ ਨਾਲ ਕੋਈ ਫਰੂਟ ਜਾਂ ਕੋਈ ਹੋਰ ਚੀਜ਼ ਲੈ ਆਉਂਦੀ ਹੁੰਦੀ ਹਾਂ, ਉਹ ਖਾ ਲੈਂਦੀ ਹਾਂ। ਹੁਣ ਮੈਂ ਉਹ ਖਾਂਦੀ ਸੀਗੀ, ਐਪਲ ਖਾਂਦੀ ਸੀਗੀ।
E mi sono fatto una mia
Ciao.
Forbici qua, qua.
ਕੁੰਡੀਆਂ ਦੇ ਮੈਚ ਫਸ ਗਏ ਮੇਰੇ ਵੀਰੋ ਕਹਿੰਦੇ।
ਬੋਲੇ ਵੱਡਾ ਲਾ ਲਈ, ਨਹੀਂ ਤਾਂ ਫਿਰ ਮੈਂ ਆ ਜਾ।
ਕਿਹੜਾ ਵੱਡਾ?
ਕਹਿੰਦੇ ਮੈਚ ਫਸੇ ਹੋਏ ਨੇ।
ਲੈ ਫਿਰ ਮੈਂ ਫਸਾ ਲਿਆ।
ਇੱਕ ਪਾਸੇ ਮੋਲਾ, ਇੱਕ ਪਾਸੇ ਰੌਕੀ।
ਇਹਦੇ ਤੇ ਆਪਣਾ ਬਾਈ ਸਿੱਟੂਗਾ। ਕਿੰਨਾ ਕੁ ਵੱਧ ਤੋਂ ਵੱਧ ਮੋੜਾ ਜੂ ਚੱਲ।
ਕਿਉਂ?
ਨਹੀਂ, ਉਹ ਗਾਉਂ ਦਾ ਆਊਗਾ, ਇਧਰੋਂ ਦਾ ਆਊਗਾ।
ਪੱਤੇ ਪਏ ਆ।
ਇਟਲੀ 'ਚ ਮਹਿਫਲ ਲਾਈ ਹੋਈ ਮਿੱਤਰਾਂ ਨੇ ਹਨਾ।
ਉਹ ਪਤਾ ਇਹਦਾ ਦਿਮਾਗ ਹੋਰ ਹਿਸਾਬ ਦਾ ਕੰਮ।
ਮੀਂਹ ਪੈ ਰਿਹਾ।
ਮੀਂਹ ਪੈ ਰਿਹਾ, ਮੌਸਮ ਠੰਡਾ ਠਾਰ।
ਹੌਲੀਡੇ ਚੱਲ ਰਹੀ ਆ, ਇੰਜੋਏ ਹੋ ਰਿਹਾ।
ਲੈ ਯਾਰ, ਭੈਣ ਚੋ ਕਿੰਨਾ ਕੁ ਟਾਈਮ।
ਨਾ ਮੋੜਦਾ ਇੱਥੋਂ ਤਾਂ ਮੈਂ।
ਚੱਲ ਹੁਣ।
ਮੈਨੂੰ ਤਾਂ ਮੋੜੇ ਐਂਡ ਤੇ ਆ ਕੇ ਤੂੰ ਵੀ ਪਾਇਆ ਸੀ ਉਹ ਬੰਦੇ। ਮੀਂਹ ਪੈ ਰਿਹਾ, ਮੁੰਡੇ ਠੰਡ ਸੁੰਗੜ ਰਹੇ ਨੇ।
ਇਹ ਮੀਂਹ ਦਾ ਆਨੰਦ ਲੈ ਰਹੇ ਨੇ। ਛੋਟੇ ਛੋਟੇ ਪਿੰਡਾਂ ਤੋਂ ਉੱਠ ਕੇ ਆਏ।
ਮੋਲੇ।
ਉਹ ਤਾਂ ਯਾਰ ਲਾਲਾ ਜਿਹਾ ਹੀ ਲੱਗਦਾ ਨਾ ਆਪਣਾ ਮੋਲਾ ਦਾ, ਟੋਪੀ ਟੂਪੀ ਲੈ ਕੇ।
ਮੀਂਹ ਪੈਂਦਾ ਹੈ, ਭਾਬੀ ਦੇ ਔਰ ਖੇਡਦੇ ਆ, ਟਾਈਮ ਨਹੀਂ ਪਾਸ ਹੁੰਦਾ, ਕਿਵੇਂ ਕਰੀਏ? ਦਿਹਾੜੀ ਲੱਗੀ ਨਹੀਂ, ਵਿਹਲੇ ਬੈਠੇ ਆ। ਚਾਹ ਪੀ ਲਈ, ਸੇਵੀਆਂ ਬਣਾ ਕੇ ਖਾ ਲਈਆਂ, ਭੁੱਖ ਫੇਰ ਲੱਗੀ ਜਾਂਦੀ ਆ।
ਆ ਪਏ।
ਮੋਲੇ।
ਮੁੱਲ ਦੇ ਕੰਮ ਦਾ ਨਹੀਂ ਇਹ।
ਓਲੇ।
ਤੁਸੀਂ ਤੁਹਾਡੀ ਵਾਰੀ ਖਤਮ ਨਹੀਂ ਹੋਈ ਮਾਸਟਰ ਜੀ ਹਜੇ?
ਮੈਂ ਤਾਂ ਦੱਸਿਆ, ਮੇਰੇ ਕੋਲ ਚਾਰ ਪੱਤੇ ਸੀ।
ਮੈਂ ਬੜਾ ਇਹਨੇ ਫੜ ਲਏ ਪੱਤੇ। ਮੈਂ ਤਾਂ ਹਜੇ ਤੱਕ ਇਹੀ ਕਹੀ ਜਾਂਦਾ।
ਤਿੰਨ ਵਾਰੀ ਭਾਬੀ ਦਵਿੰਦਰ।
ਹਾਂ।
ਦੋ ਵਾਰੀ ਭਾਬੀ ਮੋਲਾ।
ਹਾਂ।
ਇੱਕ ਵਾਰੀ ਭਾਬੀ ਗੋਰਾ।
ਨਾ, ਨਾ,
ਇੱਕ ਵਾਰੀ
ਨਾ, ਨਾ।
ਨਹੀਂ, ਹਜੇ ਬਣਿਆ।
ਗੋਰਾ ਨਹੀਂ ਬਣਿਆ।
ਇੱਕ ਵਾਰੀ ਗੁਰਪ੍ਰੀਤ।
ਮੈਂ ਹਜੇ
ਇੱਕ ਵਾਰੀ ਗੁਰਪ੍ਰੀਤ ਆਣਾ।
ਯਾਨੀ ਤੂੰ ਭਾਬੀ ਪੱਕੀ ਪੱਕੀ ਹੋ ਗਈ।
ਇੱਕ ਵਾਰੀ
ਕਰਦੇ ਆ ਤੁਹਾਡੀ ਸ਼ਰਧਾ ਪੂਰੀ ਗੋਰੇ ਵਾਲੀ ਵੀ।
ਗੋਰੇ ਵਾਲੀ ਵੀ।
ਗੋਰੇ ਵਾਲੀ ਸਰਦਾ ਪੱਕੀ ਹੋ ਗਈ ਐਤਕੀ।
ਮੈਂ ਜਿੱਥੋਂ ਤੱਕ ਮੈਨੂੰ ਲੱਗਦਾ ਹੋ ਗਈ।
ਹੋ ਗਈ, ਚਲ ਕੋਈ ਗੱਲ ਨਹੀਂ ਬਾਈ।
ਬਾਕੀ ਰੱਬ।
ਉਧਰੋਂ ਜਸਵੰਤ ਉਹ ਕਿਚਨ ਦੇ ਵਿੱਚ ਉਹ ਵੀ ਦੇਖ ਲੈ ਮਾੜਾ ਜਿਹਾ, ਉਹਦੇ ਵੀ ਸ਼ਾਟ ਮਾਰ।
ਭਾਈ ਤਾਂ ਤੁਸੀਂ ਵੀ ਖੇਡ ਲੈਂਦੇ।
ਨਹੀਂ, ਮੈਂ ਨਹੀਂ ਖੇਡਦਾ।
ਸਾਰੀ ਦਿਹਾੜੀ ਫੋਨ ਤੇ ਫੋਨ ਤੇ।
ਯਾਰ, ਟਾਈਮ ਪਾਸ ਹੋ ਜਾਂਦਾ।
ਹੂੰ।
ਹਾਂਜੀ।
ਇਟਲੀ ਕਿੱਦਾਂ ਲੱਗੀ?
ਇਟਲੀ ਵਧੀਆ ਬਈ, ਤੂੰ ਸੁਣਾ।
ਨਜ਼ਾਰੇ ਆ।
ਆਹ ਨਜ਼ਾਰੇ ਨਹੀਂ।